ਸੀਆਈਏ ਸਟਾਫ ਦੀ ਪੁਲਿਸ ਨੇ ਨਾਜਾਇਜ਼ ਹਥਿਆਰਾਂ ਅਤੇ ਹੈਰੋਇਨ ਸਮੇਤ ਅੰਤਰਰਾਜੀ ਹਥਿਆਰ ਸਪਲਾਈ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫ਼ਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਵਤਸਲਾ ਗੁਪਤਾ ਨੇ ਦੱਸਿਆ ਕਿ ਗ੍ਰਿਫ਼ਤਾਰ ਕੀਤੇ ਗਏ ਵਿਅਕਤੀਆਂ ਪਾਸੋਂ ਸੱਤ ਪਿਸਤੌਲ ਅਤੇ 300 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਉੱਪਰ ਪਹਿਲਾਂ ਵੀ ਕਈ ਤਰ੍ਹਾਂ ਦੇ ਅਪਰਾਧਿਕ ਮਾਮਲੇ ਦਰਜ ਹਨ ਅਤੇ ਇਨ੍ਹਾਂ ਦਾ ਮੁੱਖ ਸਰਗਨਾ ਬਿਹਾਰ ਨਾਲ ਸਬੰਧਤ ਹੈ, ਜੋ ਕਿ ਬਿਹਾਰ ਪੁਲਿਸ ਵੱਲੋਂ ਦਰਜ ਵੱਖ-ਵੱਖ ਲੁੱਟਾਂ ਦੇ ਮਾਮਲਿਆਂ ਵਿੱਚ ਭਗੌੜਾ ਐਲਾਨਿਆ ਜਾ ਚੁੱਕਾ ਹੈ, ਜੋ ਕਿ ਪੰਜਾਬ ਵਿੱਚ ਨਾਜਾਇਜ਼ ਹਥਿਆਰ ਅਤੇ ਨਸ਼ਾ ਸਪਲਾਈ ਕਰਦਾ ਸੀ ਅਤੇ ਉਸ ਨੇ ਇੱਥੇ ਆਪਣੇ ਕੁਝ ਮੈਂਬਰਾਂ ਨੂੰ ਨਾਲ ਲੈ ਕੇ ਗਿਰੋਹ ਬਣਾਇਆ ਹੋਇਆ ਸੀ ਤੇ ਇਹ ਸਰਗਨਾ ਗੈਂਗਸਟਰਾਂ ਨੂੰ ਵੀ ਹਥਿਆਰ ਆਦਿ ਸਪਲਾਈ ਕਰਦੇ ਸਨ। ਇਹਨਾਂ ਪਾਸੋਂ ਪੁਲਿਸ ਨੂੰ ਜਾਅਲੀ ਆਈਡੀ ਪ੍ਰੂਫ ਅਤੇ 12 ਸਿਮ ਕਾਰਡ ਵੀ ਬਰਾਮਦ ਹੋਏ ਹਨ ਅਤੇ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਕਰ ਰਹੀ ਹੈ। ਐਸਐਸਪੀ ਨੇ ਦੱਸਿਆ ਕਿ ਗੈਂਗ ਦਾ ਮੁਖੀ ਲੁਧਿਆਣਾ ਜੇਲ੍ਹ ਵਿੱਚ ਭਾਰੀ ਮਾਤਰਾ ਅੰਦਰ ਗਾਂਜਾ ਬਰਾਮਦ ਹੋਣ ਦੇ ਮਾਮਲੇ ਸਬੰਧੀ ਬੰਦ ਸੀ ਅਤੇ ਜੇਲ੍ਹ ਵਿੱਚ ਹੀ ਇਸ ਨੇ ਗਰੋਹ ਬਣਾਇਆ ਅਤੇ ਜ਼ਮਾਨਤ ਵਿੱਚ ਪਿਛਲੇ ਸਾਲ ਨਵੰਬਰ ਮਹੀਨੇ ਬਾਹਰ ਆਉਣ ਉਪਰੰਤ ਇਸ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਬਿਹਾਰ ਤੋਂ ਸਸਤੇ ਮੁੱਲ ਵਿੱਚ ਹਥਿਆਰ ਲਿਆ ਕੇ ਪੰਜਾਬ ਅੰਦਰ ਮਹਿੰਗੇ ਮੁੱਲ ਵਿੱਚ ਗੈਂਗਸਟਰਾਂ ਅਤੇ ਹੋਰ ਮਾੜੇ ਅਨਸਰਾਂ ਨੂੰ ਸਪਲਾਈ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਅਤੇ ਨਸ਼ਿਆਂ ਦੀ ਸਪਲਾਈ ਵੀ ਇਹਨਾਂ ਵੱਲੋਂ ਕੀਤੀ ਜਾਂਦੀ ਸੀ।
हाँ जी, कपूरथला में ऑर्गेनाइज्ड क्राइम ਨੂੰ ਕੰਟਰੋਲ ਕਰਨ ਵਾਸਤੇ ਅਸੀਂ ਪਹਿਲੇ ਵੀ ਇੱਕ ਮੁਹਿੰਮ के तहत बहुत सारे वेपन्स, करीब 38 हमने रिकवर किए हैं। ਉਹਦੇ ਵਿੱਚ ਕੰਟੀਨਿਊਏਸ਼ਨ में ਅਸੀਂ ਅੱਜ ਫਰਦਰ ਇੱਕ ਗੈਂਗ ਆਫ ਚਾਰ ਬੰਦੇ ਅਰੈਸਟ ਕੀਤੇ हैं, ਜਿਹੜੇ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਇਨਵੋਲਵ ਹੈ ਔਰ ਇਲੀਗਲ ਵੈਪਨਸ ਨੂੰ ਬਾਹਰ ਕੇ ਸਟੇਟ ਸੇ ਲੈ ਕੇ ਆ ਕੇ, ਇੱਥੇ ਖਰੀਦ ਕੇ ਆ ਕੇ ਇੱਥੇ ਡਿਸਬਰਸ ਕਰਦੇ ਹੈ ਔਰ ਉਹਨਾਂ ਤੇ ਉਹੀ ਜੋ ਫਰਦਰ ਜੋ ਕ੍ਰਾਈਮ ਹੈ ਉਹ ਪਰਪੇਚੁਏਟ ਕਰਦਾ ਹੈ। तो उसी को ਕੰਟਰੋਲ ਕਰਨ ਵਾਸਤੇ ਪ੍ਰੋਐਕਟਿਵ ਐਕਸ਼ਨ ਕੇ ਤਹਿਤ ਅਸੀਂ ਚਾਰ ਬੰਦੇ ਰਾਉਂਡ ਅਪ ਕੀਤੇ ਹੈ, ਜਿਨ੍ਹਾਂ ਦਾ ਨਾਮ ਨੀਰਜ, ਆਕਾਸ਼ਦੀਪ ਉਰਫ ਕਾਸ਼ੂ, ਤੇਜਪਾਲ ਉਰਫ ਲਾਲੀ, ਰਾਹੁਲ ਉਰਫ ਗੱਦੀ। ਇਹ ਅਸੀਂ ਬੰਦੇ ਚਾਰ ਰਾਉਂਡ ਅਪ ਕੀਤੇ हैं। इनमें से ਇੱਕ ਬੰਦਾ ਜਿਹੜਾ ਨੀਰਜ ਹੈ, ਉਹ ਮਾਸਟਰਮਾਈਂਡ ਹੈਗਾ। ਸਾਰੇ ਵੈਪਨਸ ਜਿਹੜੇ ਹੈ ਕੁਝ ਕੁਝ ਉਹੀ ਲਾ ਕੇ ਇੱਥੇ ਸਪਲਾਈ ਕਰਦਾ ਹੈ ਬੰਦਿਆਂ ਨੂੰ ਔਰ ਐਨਡੀਪੀਐਸ ਕੇ ਵੀ ਉਹਦੇ ਉੱਪਰ ਪਹਿਲੇ ਵੀ ਪਰਚੇ ਦਰਜ ਹੈ।
ਮੈਡਮ, ਬੰਦੇ ਕਿੱਥੋਂ ਫੜੇ ਗਏ?
ਹੈ ਨਾ। ਇਹ ਅਸੀਂ ਸਾਡੇ ਏਰੀਏ ਦੇ ਵਿੱਚ ਸਾਨੂੰ ਇੱਕ ਇੰਟੀਮੇਸ਼ਨ ਸੀ, ਇਨਫੋਰਮੇਸ਼ਨ ਸੀ ਕਿ ਕੁਝ ਬੰਦੇ ਇੱਥੇ ਇਲੀਗਲ ਕੰਮ ਕਰ ਰਹੇ ਹਨ, ਜਿਨ੍ਹਾਂ ਦੇ ਕੋਲ ਇਲੀਗਲ ਵੈਪਨਸ ਦਾ ਪੋਜ਼ੈਸ਼ਨ ਹੋ ਸਕਦਾ ਹੈ। ਅਸੀਂ ਪ੍ਰੋਐਕਟਿਵਲੀ ਇਹਨਾਂ ਦੇ ਜੋ ਸਾਡੇ ਕੋਲ ਵੇਅਰਅਬਾਊਟਸ ਔਰ ਸਾਡੇ ਇੰਟੈਲੀਜੈਂਸ ਇਨਪੁਟਸ ਹੈ, ਉਹਦੇ ਵਿੱਚ इन बंदों को ਰਾਉਂਡ ਅਪ ਕਰਕੇ ਫਿਰ ਫਰਦਰ ਪੁੱਛਗਿੱਛ ਕਰਕੇ ਅਸੀਂ ਫਰਦਰ ਬੰਦੇ ਅਰੈਸਟ ਕੀਤੇ ਹੈ, ਜਿਹਦੇ ਵਿੱਚ ਸੱਤ ਸਾਨੂੰ ਇਲੀਗਲ ਵੈਪਨਸ ਬਰਾਮਦ ਹੋਏ ਹੈ। 32 ਬੋਰ का ਵੈਪਨ ਹੈ, ਪਲੱਸ 300 ਗ੍ਰਾਮਸ ਆਫ ਹੈਰੋਇਨ। ਮੈਂ ਤੁਹਾਨੂੰ ਦੱਸ ਦੇਣਾ ਹੈ ਕਿ ਇਹ ਜਿਹੜਾ ਬੰਦਾ ਸਾਡਾ ਨੀਰਜ ਹੈ, ਇਹ ਪਹਿਲੇ ਐਨਡੀਪੀਐਸ ਕੇ ਪਰਚੇ में ਨਾਮਜ਼ਦ ਹੈਗਾ ਸਾਹਨੇਵਾਲ, ਲੁਧਿਆਣਾ में, ਔਰ ਉੱਥੇ ਇਹਨੇ 288 ਕਿਲੋਗ੍ਰਾਮਸ ਆਫ ਗਾਂਜਾ ਦਾ ਪਰਚਾ ਹੈ।
ਇਸ ਤੋਂ ਇਲਾਵਾ ਇਸਨੇ 32 ਲੱਖ ਰੁਪਏ ਕੀ ਬਿਹਾਰ ਦੇ ਵਿੱਚ ਵੀ ਖੋਹ ਕੀਤੀ ਹੋਈ ਹੈ, ਮੀਨਾਪੁਰ ਜ਼ਿਲ੍ਹਾ ਬਿਹਾਰ, ਜਿੱਥੇ ਇਹ ਪੀਓ ਹੈਗਾ। इसके अलावा ਇਹ ਸਾਡਾ ਇੱਕ 2019 का 395 IPC का ये इसका ऊपर मुकदमा है। ਅਗੇਨ ਉੱਥੇ ਵੀ ਇਹ ਪੀਓ ਹੈ, ਜਿੱਥੇ ਇਹਨਾਂ ਨੇ ਡਕੈਤੀ ਕੀਤੀ ਹੈ, ਤਾਂ ਮੈਂ ਮੈਂਸ਼ਨ ਕਰ ਰਹੀ हूँ। इसके अलावा इसके ऊपर चोरी है ना, चोरी के अलावा ਲੜਾਈ ਝਗੜੇ ਔਰ ਇਹਨਾਂ ਦੇ ਪਰਚੇ ਦਰਜ ਹੈ। ਬੜੀ ਇੰਟਰਸਟਿੰਗ ਦੀ ਗੱਲ ਇਹ ਨਿਕਲ ਕੇ ਆਈ ਹੈ ਕਿ ਪਿੱਛੇ ਜਿੰਨੇ ਵੀ ਡਿਸਟ੍ਰਿਕਟ ਦੇ ਵਿੱਚ ਇਹਨਾਂ ਦੇ ਇਸਕੇ ਖਿਲਾਫ ਪਰਚੇ ਦਰਜ ਹੈ, ਉੱਥੇ ਇਹਦੀ ਆਇਡੈਂਟੀਟੀ ਜਿਹੜੀ ਹੈ ਉਹ ਕਲੀਅਰ ਨਹੀਂ ਹੈ ਕਿ ਇਹ ਬੰਦਾ ਕੀ ਹੈ। ਇਹ ਨਾਮ ਬਦਲ ਕੇ ਰਹਿੰਦਾ ਹੈ और उसी को ਐਜ਼ ਮੋਡਸ ਆਪਰੈਂਡੀ ਇਸਤੇਮਾਲ ਕਰਦੇ ਹੋਏ ਇਹ ਕ੍ਰਾਈਮ ਕਰਦਾ ਹੈ, ਜਿਸ ਕਰਕੇ इसका कोई ਕ੍ਰਿਮੀਨਲ ਰਿਕਾਰਡ ਐਸਟੈਬਲਿਸ਼ ਨਹੀਂ ਹੋ ਪਾ ਰਹਾ ਹੈ। ਔਰ ਇਹ ਹਰ ਬਾਰ ਨਾ ਪੁਲਿਸ ਕੀ ਜੋ ਤੁਸੀਂ ਕਹਿ ਸਕਦੇ ਹੋ ਕਿ ਪਕੜ ਹੈ, उससे ਨਿਕਲ ਜਾਂਦਾ ਹੈ, because identity establish ਨਹੀਂ ਹੁੰਦੀ ਹੈ ਤਾਂ ਕੋਈ ਕ੍ਰਿਮੀਨਲ ਪ੍ਰੋਫਾਈਲ ਨਹੀਂ ਬਣ ਪਾ ਰਹੀ ਹੈ। ਤੋ ਇਸ ਬਾਰ ਅਸੀਂ ਇਹਨੂੰ ਰਾਉਂਡ ਅਪ ਕਰਕੇ ਮਤਲਬ ਇਹਦੀ ਪ੍ਰੋਪਰ ਕਲੀਅਰਲੀ ਪ੍ਰੋਫਾਈਲ ਐਸਟੈਬਲਿਸ਼ ਕਰਾਂਗੇ ਕਿ ਕਿੱਥੇ ਦਾ ਰਹਿਣ ਵਾਲਾ ਹੈ, ਕੀ ਇਹਦਾ ਕੰਮ ਹੈ, ਕਿੱਥੇ ਇਸਕੀ ਫੈਮਿਲੀ ਕਿੱਥੇ ਹੈ, ਪੰਜਾਬ ਮੇਂ ਕਿੱਦਾਂ ਆਇਆ ਔਰ ਕੀ ਇਹਦਾ ਬੇਸਿਕ ਮੋਡਸ ਆਪਰੈਂਡੀ ਹੈ, ਤਾਂ ਕਿ ਸਾਡੇ ਕੋਲ ਇੱਕ ਕ੍ਰਿਮੀਨਲ ਡੇਟਾ ਅਵੇਲੇਬਲ ਹੋ, ਤਾਂ ਕਿ ਇੱਦਾਂ ਦੇ ਬੰਦੇ ਜਿਸ ਵੀ ਡਿਸਟ੍ਰਿਕਟ ਮੇਂ ਅਰੈਸਟ ਹੋਂ, ਉੱਥੇ ਇਹਨਾਂ ਦੇ ਉੱਪਰ ਪ੍ਰੋਪਰ ਕਾਰਵਾਈ ਹੋ ਸਕੇ।
ਮੈਮ, ਇਹਦੇ ਵਿੱਚ ਜਿਹੜਾ ਨੀਰਜ ਹੈ, ਕੀ ਉਹਦੇ ਕੋਲੋਂ ਇਸ ਤੋਂ ਇਲਾਵਾ ਵੀ ਕੋਈ ਬਰਾਮਦਗੀ ਹੋਈ, ਜਿੱਦਾਂ ਜਿਹੜੀਆਂ ਫੇਕ ਆਈਡੀਜ਼ ਬਣਾਉਂਦਾ ਸੀ, ਉਹਦੇ ਬਿਹਾਫ ਤੇ ਕੁਝ ਹੋਰ ਰਿਕਵਰੀ?
ਕ੍ਰਿਮੀਨਲ ਹੈਗਾ, ਇਹਦੇ ਕੋਲ ਸਾਨੂੰ ਕਾਫੀ ਸਾਰੇ ਸਿਮ ਬਰਾਮਦ ਹੋਏ ਜੋ ਇਹ ਬਦਲ ਬਦਲ ਕੇ ਇਸਤੇਮਾਲ ਕਰਦਾ ਸੀ ਔਰ ਤਾਂ ਕਿ ਇਹ ਆਪਣੀ ਨਾ ਜੋ ਟ੍ਰੇਲ ਹੈ ਉਹਨੂੰ ਲੁਕੋ ਸਕੇ, ਹੈ ਨਾ। ਤੇ ਤੁਹਾਨੂੰ ਪਤਾ ਹੈ ਕਿ ਫੋਨ ਕਰੋਗੇ ਤਾਂ ਤੁਸੀਂ ਐਸਟੈਬਲਿਸ਼ ਹੋ ਜਾਓਗੇ, ਪਰ ਨਵਾਂ ਸਿਮ ਹਰ ਬਾਰ ਕ੍ਰਾਈਮ ਕਰਕੇ ਤੋੜ ਦੇਣਾ ਔਰ ਫਿਰ ਨਵਾਂ ਸਿਮ का ਇਸਤੇਮਾਲ ਕਰਨਾ, ਤਾਂ ਉਹਦੇ ਵਾਸਤੇ ਨਾ ਮਲਟੀਪਲ ਆਇਡੈਂਟੀਟੀਜ਼ ਕੀ ਲੋੜ ਹੁੰਦੀ ਹੈ। ਤੋ ਇਸ ਕਰਕੇ ਹਰ ਵਾਰ ਹੀ ਨਾਮ ਬਦਲ ਬਦਲ ਕੇ ਤੁਸੀਂ ਸਿਮ ਲੈ ਲਓ ਔਰ ਫਿਰ ਉਹਨਾਂ ਨੂੰ ਇਸਤੇਮਾਲ ਕਰਕੇ ਤੋੜ ਕੇ ਫੇਂਕ ਦਿਓ। ਤੋ this was the basic modus operandi। ਔਰ ਨਾਲ ਇਹ ਨਾ 2023 ਦੇ ਵਿੱਚ ਲੁਧਿਆਣਾ ਜੇਲ੍ਹ ਤੋਂ ਬਾਹਰ ਆਇਆ ਹੈ। ਉੱਥੇ ਲੁਧਿਆਣਾ ਜੇਲ੍ਹ ਕੇ ਅੰਦਰ ਹੀ ਇਹਨਾਂ ਦਾ ਗੈਂਗ ਬਣਾ। ਇਹ ਬੰਦਾ ਜਿਹੜਾ ਕਾਸੂ ਹੈ, ਆਕਾਸ਼ਦੀਪ, ਉਹਦੇ ਟੱਚ ਵਿੱਚ ਆਇਆ ਹੈ। ਉਹ ਟੱਚ ਵਿੱਚ ਆ ਕੇ ਬਾਹਰ इन्होंने एक अपना गैंग बना लिया। गैंग बना के इन्होंने वेपन्स लेके आए हैं ਬਾਹਰੋਂ और फिर आपस में एक दूसरे को वेपन्स दे के इन्होंने अपना क्राइम परपेचुएट किया है।
ਮੈਮ, ਇਹ ਆਖਰੀ ਸਵਾਲ ਹੈ, ਜਿਹੜੇ ਵੈਪਨਸ ਰਿਕਵਰਡ ਹੋਏ ਨੇ, ਉਹਨਾਂ ਬਾਰੇ ਤੁਹਾਡੀ ਕੀ ਇਵੈਲੂਏਸ਼ਨ ਹੈ, ਪਿਛਲੇ ਟਾਈਮ ਵਾਲੇ ਵੈਪਨਸ ਔਰ ਹੁਣ ਦੇ ਵੈਪਨਸ?
ਦੇਖੋ ਜੀ, ਆਪ ਪੰਜਾਬ ਦੇ ਵਿੱਚ ਨਾ ਤੁਹਾਨੂੰ ਪਤਾ ਹੀ ਹੈ ਕਿ ਦਾ ਅਵੇਲੇਬਿਲਿਟੀ ਆਫ ਵੈਪਨ ਜਿਹੜੀ ਹੈਗੀ, ਉਹ ਯੂਪੀ ਔਰ ਐਮਪੀ ਸਟੇਟ ਸੇ ਬਥੇਰੇ ਆ ਰਹੇ ਹੈ। ਬਟ ਅਸੀਂ ਲਗਾਤਾਰ ਪੰਜਾਬ ਪੁਲਿਸ ਜਿਹੜੀ ਹੈ ਉਹ ਬਾਰ-ਬਾਰ ਹਮ ਪ੍ਰੀਵੈਂਟਿਵ ਐਕਸ਼ਨ ਕਰਕੇ ਇਹਨਾਂ ਦਾ ਜੋ ਇਸਤੇਮਾਲ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ, ਅਸੀਂ ਉਹਨੂੰ ਕੰਟਰੋਲ ਕਰਨ ਵਾਸਤੇ ਇਨਕੀ ਰੈਗੂਲਰ ਅਸੀਂ ਰਿਕਵਰੀ ਕਰਦੇ ਹਾਂ, ਸੀਜ਼ਰ ਕਰਦੇ ਹਾਂ। ਸੋ ਜਿੰਨੇ ਵੀ ਇਲੀਗਲ ਵੈਪਨਸ ਆ ਰਹੇ ਹੈ, ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਪਹਿਲੀ ਤੋਂ ਅਗਰ ਕੋਈ ਵੈਪਨ ਜੇਕਰ ਆ ਗਿਆ ਹੈ ਕੋਈ, ਤਾਂ ਜਿਹੜਾ ਬੰਦਾ ਉਹਨੂੰ ਲੈ ਕੇ ਆਇਆ ਉਹਨੂੰ ਇੰਟਰਸੈਪਟ ਕੀਤਾ ਜਾਵੇ ਔਰ ਵੈਪਨ ਬਰਾਮਦ ਕੀਤਾ ਜਾਏ, ਤਾਂ ਕਿ ਜਿਹੜਾ ਬੰਦਾ ਔਰ ਨਾਲ ਵੈਪਨ ਇਹ ਕਿਸੇ ਆਰਗੇਨਾਈਜ਼ਡ ਕ੍ਰਾਈਮ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਐਕਸਟੋਰਸ਼ਨ ਕਾਲ ਆਉਂਦੀ ਹੈ, ਬੰਦੇ ਫਾਇਰਿੰਗ ਕਰਕੇ ਚਲੇ जाते हैं दूसरों के घरों के बाहर या कोई टारगेट किलिंग कर देते हैं, ਉੱਥੇ ਇਸਤੇਮਾਲ ਨਾ ਹੋ ਸਕੇ। ਤੋ ਹਲੇ ਤੱਕ ਫਿਲਹਾਲ ਇਹਦਾ ਕੋਈ ਜੋ ਲਿੰਕ ਹੈ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ।
ਮਾਡਲਸ ਕਿੱਦਾਂ ਦੇ?
ਵੈਪਨਸ ਤੁਸੀਂ ਦੇਖ ਰਹੇ ਹੋ ਕਿ ਨਾ ਓਵਰ ਦਾ ਟਾਈਮ ਜੋ ਵੈਪਨਸ हैं, ਜਿਨ੍ਹਾਂ ਦੀ ਜੋ ਮਾਡਲਸ हैं, ਇਹ ਕਾਫੀ ਉਹਨਾਂ ਨੇ ਇਵੋਲਵ ਕਰ ਲਏ ਹੈ। ਔਰ ਜੋ ਸਾਡਾ ਤੁਸੀਂ ਦੇਖ ਸਕਦੇ ਹੋ 9 mm ਬਰਾਊਨਿੰਗ ਪਿਸਟਲ होता है, ਉਹਦੇ ਬੜੇ ਕਲੋਜ਼ਡ ਪਿਸਟਲ, ਇਹ ਇਦਾਂ ਲੱਗਦਾ ਹੈ ਕਿ ਸਿਮਿਲਰ ਸੇ ਹੈ। ਸੋ I think ਜਿੱਥੇ ਤੁਸੀਂ ਦੂਸਰੇ ਸਟੇਟਸ ਦੇ ਵਿੱਚ जहाँ से ਵੈਪਨਸ ਆ ਰਹੇ ਹੈ, ਉੱਥੇ ਵੀ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨੇ ਵੀ ਕਾਫੀ ਇਵੋਲਵ ਕਰ ਲਿਆ ਹੈ ਆਪਣਾ ਮੈਨੂਫੈਕਚਰਿੰਗ, ਤਾਂ ਕਿ ਇਨਕੀ ਜੋ ਕੀਮਤ ਹੈ ਉਹ ਵਧਾ ਕੇ ਤੁਸੀਂ ਵੇਚ ਸਕੋ। ਤੁਸੀਂ ਦੇਖ ਸਕਦੇ ਹੋ ਜੋ ਸਾਡੀ ਕਿ ਇਹ 25-30 ਹਜ਼ਾਰ ਦੇ ਵਿੱਚ ਲੈ ਕੇ ਆਉਂਦੇ ਹੈ, ਉਹ 50-60 ਹਜ਼ਾਰ ਦੇ ਵਿੱਚ ਲਾ ਕੇ ਵੇਚ ਦਿੱਤੇ ਹੈ, ਆਲਮੋਸਟ ਡਬਲ ਦਾ ਅਮਾਉਂਟ।
ਜਿਹੜੇ ਫੜੇ ਗਏ ਮੈਡਮ, ਡਰੱਗ ਐਡਿਕਟ ਹੈ ਜੇ ਜਾਂ ਸੇਲ ਵੀ ਕਰਦੇ ਨਸ਼ਾ?
ਨਹੀਂ, ਇਹ ਨਾ तो ਇਹ ਡਰੱਗ ਐਡਿਕਟਸ ਨਹੀਂ ਹੈ, ਇਹ ਕ੍ਰਿਮੀਨਲ ਹੈ। ਦੇ ਯੂਜ਼ NDPS ਨੂੰ ਇਹ ਨਾ ਤੁਸੀਂ ਦੇਖ ਸਕਦੇ ਹੋ ਕਿ ਨਾ ਪੈਸੇ ਵਾਸਤੇ ਹੀ ਇਸਤੇਮਾਲ ਕਰਦੇ ਹੈ। It's a Nexus. ਤੁਸੀਂ ਨਸ਼ੇ ਦੇ ਵਿੱਚ ਪੈਸਾ ਵੇਚ ਕੇ ਪੈਸਾ ਕਮਾਓਗੇ, ਪੈਸਾ ਕਮਾ ਕੇ ਫਿਰ ਉਹਦੇ ਵੱਲੋਂ ਉਹ ਪਿਸਟਲ ਖਰੀਦ ਕੇ ਲੈ ਕੇ ਆਉਂਦੇ ਹੋ, ਫਿਰ ਉਸ ਪਿਸਟਲ ਸੇ ਕ੍ਰਾਈਮ ਕਰਦੇ ਹੋ ਔਰ ਉਸ ਪਿਸਟਲ की मदद से ਤੁਸੀਂ NDPS का आਰਾਮ ਸੇ ਲੈ ਸਕਦੇ ਹੋ ਨਸ਼ਾ।
ਹੁਣ ਲਾਸਟ ਲਾਸਟ, ਮੰਨਿਆ ਜਾ ਸਕਦਾ ਹੈ ਕਿ ਇਹਨਾਂ ਨੇ ਕੋਈ ਗੈਂਗਸਟਰ ਗਰੁੱਪ ਨੂੰ ਵੀ ਸਪਲਾਈ ਕੀਤੀ ਹੋਈ, ਜਾਂਚ ਦਾ ਵਿਸ਼ਾ?
ਅਸੀਂ ਵੀ ਆਰ ਇਨਵੈਸਟੀਗੇਟਿੰਗ ਕਿ ਇਹਨਾਂ ਦਾ ਕਿਸੇ ਗੈਂਗਸਟਰ ਨਾਲ ਤਾਲਮੇਲ ਤਾਂ ਹੈ ਜਾਂ ਨਹੀਂ ਹੈ, ਲੇਕਿਨ ਜੇਕਰ ਕੋਈ ਅਗਰ ਹੈਗਾ ਤਾਂ we will again register FIR against them also.
Thank you.